ਜੀ, ਮੈਂ ਦੇਖਿਆ ਕਿ ਤੁਸੀਂ ਹਰ ਇੱਕ ਨੂੰ ਪਾਣੀ ਪਿਆ ਰਹੇ ਸੀ, ਇਹ ਵਿਚਾਰ ਕਿੱਥੋਂ ਆਇਆ?
ਇਹ ਗੁਰੂ ਨੇ ਦਿੱਤਾ ਹੈ ਜੀ ਵਿਚਾਰ।
ਸਿੱਖ ਧਰਮ ਦੇ ਵਿੱਚ ਭਾਈ ਕਨ੍ਹਈਆ ਜੀ ਬਹੁਤ ਜਾਣੇ ਜਾਂਦੇ ਆ ਇਸ ਚੀਜ਼ ਤੋਂ।
ਭਾਈ ਕਨ੍ਹਈਆ ਜੀ ਤਾਂ ਫਿਰ ਉਹਨਾਂ ਦੇ ਵਿਚਾਰ ਦਾ ਅਸੀਂ ਤਾਂ ਮਿਰਜ਼ਾ ਕਰ ਨਹੀਂ ਸਕਦੇ ਨਾ, ਜੋ ਉਹਨਾਂ ਦੀ ਸੇਵਾ ਸੀ, ਜੋ ਅ, ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ, ਏਕ ਪਿਤਾ ਏਕਸ ਕੇ ਹਮ ਬਾਰਕ। ਅਸੀਂ ਉਹਨਾਂ ਦੇ ਪ੍ਰੇਰਨਾ ਤੇ ਚੱਲ ਸਕਦੇ ਹਾਂ, ਪਰ ਉਹਨਾਂ ਵਰਗੇ ਨਹੀਂ ਬਣ ਸਕਦੇ ਅਸੀਂ। ਮੇਰਾ ਆਪਣਾ ਹੀ ਕਾਰੋਬਾਰ ਹੈਗਾ, ਅ, ਸਾਡੀਆਂ ਦੁਕਾਨਾਂ ਹੈਗੀਆਂ ਤੇ ਪ੍ਰਾਪਰਟੀ ਦਾ ਕੰਮ ਹੈ, ਗ- ਬਿਸਤਰ ਭੰਡਾਰ ਦਾ ਕੰਮ ਹੈ, ਹੋਰ ਵੀ ਦਵਾਈਆਂ ਦਾ ਕੰਮ ਹੈ। ਤੇ ਇੱਥੇ ਦੋ ਘੰਟੇ ਸੇਵਾ ਕਰਨ ਗੁਰੂ ਸਾਹਿਬ ਭੇਜ ਦਿੰਦੇ, ਇੱਥੇ ਸੇਵਾ ਕਰਾਉਣ। ਇਹ ਗੁਰੂ ਸਾਹਿਬ ਨੇ ਆਪ ਕਿਰਪਾ ਕੀਤੀ ਹੈ। ਅ, ਮੈਂ ਕਈ ਵਾਰ ਸੋਚਦਾ ਵੀ ਹੁੰਦਾ ਕਿ ਇਹ ਜਿਹੜਾ ਟੈਂਕੀ ਬਣਾਈ ਸੀ ਬਈ ਇੱਦਾਂ ਦੀ ਬਣ ਜਾਏਗੀ। ਇਹ ਗੁਰੂ ਸਾਹਿਬ ਨੇ ਪਤਾ ਨਹੀਂ ਕਿਵੇਂ ਸੋਝੀ ਬਖਸ਼ੀ ਤੇ ਇਹ ਚੀਜ਼ ਬਣਵਾ ਕੇ ਗੁਰੂ ਸਾਹਿਬ ਨੇ ਆਪ ਦਿੱਤੀ ਹੈ।
ਜੇ ਗੱਲ ਕੀਤੀ ਜਾਵੇ ਸਿੱਖ ਧਰਮ ਦੇ ਵਿੱਚ ਭਾਈ ਕਨ੍ਹਈਆ ਜੀ ਦਾ ਨਾਮ ਬਹੁਤ ਮਸ਼ਹੂਰ ਹੈ ਤੇ ਉਹਨਾਂ ਨੂੰ ਲੋਕ ਪ੍ਰੇਰਨਾ ਮੰਨਦੇ ਨੇ, ਜਿਨ੍ਹਾਂ ਨੇ ਨਾ ਤਾਂ ਦੁਸ਼ਮਣ ਦਾ ਦੇਖਿਆ ਸੀ ਨਾ ਦੋਸਤ ਦਾ ਮੰਨਿਆ ਸੀ, ਹਰ ਇੱਕ ਦੀ ਪਾ- ਪਿਆਸ ਬੁਝਾਈ ਸੀ। ਅਜਿਹੀ ਇੱਕ ਕਹਾਣੀ ਦੇ ਨਾਲ ਰੂਬਰੂ ਕਰਵਾ ਰਹੇ ਹਾਂ ਅੰਕਲ ਜੀ ਨੇ ਇੱਕ, ਜੋ ਕਿ ਹਰ ਇੱਕ ਦੀ ਜਿਹੜੀ ਪਿਆਸ ਬੁਝਾਉਂਦੇ ਨੇ, ਗਰਮੀ ਦੇ ਮੌਸਮ ਨਹੀਂ ਦੇਖਦੇ, ਸਰਦੀ ਨਹੀਂ ਦੇਖਦੇ ਤੇ ਆਪਣੀ ਸੇਵਾ ਕੀ ਜਿਹੜੀ ਗੁਰੂ ਵੱਲੋਂ ਲਾਈ ਹੋਈ ਉਹ ਪੂਰੀ ਕਰਦੇ ਆ। ਗੱਲਬਾਤ ਕਰਾਵਾਂਗੇ ਤੁਹਾਡੀ ਤੇ ਜਾਣਾਂਗੇ ਪੂਰੀ ਕਹਾਣੀ। ਤਾਂ ਗੱਲਬਾਤ ਕਰਦੇ ਹਾਂ ਅੰਕਲ ਜੀ ਨਾਲ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਕੰਮ ਕਰਦੇ?
ਇਹ ਸੇਵਾ ਪੰਦਰਾਂ ਸਾਲ ਹੋ ਗਏ, ਚੌਦਾਂ ਪੰਦਰਾਂ ਸਾਲ ਤੋਂ ਸੇਵਾ ਚੱਲ ਰਹੀ ਹੈ।
ਪੰਦਰਾਂ ਸਾਲ ਹੋ ਗਏ ਅੰਕਲ ਜੀ ਇੱਥੇ ਸੇਵਾ ਕਰਦੇ ਨੇ। ਅਸੀਂ ਜਿਵੇਂ ਦੇਖਿਆ ਕਿ ਤੁਸੀਂ ਹਰ ਇੱਕ ਨੂੰ ਪਾਣੀ ਪਿਆ ਰਹੇ ਸੀ, ਇਹ ਵਿਚਾਰ ਕਿੱਥੋਂ ਆਇਆ?
ਇਹ ਗੁਰੂ ਨੇ ਦਿੱਤਾ ਹੈ ਜੀ ਵਿਚਾਰ। ਉਹਨੇ ਹੀ, ਅਹ, ਸੋਝੀ ਬਖਸ਼ੀ ਹੈ, ਉਹਨੇ ਹੀ, ਗੁਰੂ ਨੇ ਹੀ ਮੈਨੂੰ ਅਹ, ਟੈਂਕੀ ਬਣਾ ਕੇ ਦਿੱਤੀ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਇਹ ਮਿਹਰਬਾਨੀ, ਉਹਨਾਂ ਦੀ ਕਿਰਪਾ ਸਦਕਾ ਇੱਕ ਸੇਵਾ ਸੀ।
ਅੰਕਲ ਜੀ, ਪਹਿਲਾਂ ਸਿੱਖ ਧਰਮ ਦੇ ਵਿੱਚ ਭਾਈ ਕਨ੍ਹਈਆ ਜੀ ਬਹੁਤ ਜਾਣੇ ਜਾਂਦੇ ਆ ਇਸ ਚੀਜ਼ ਤੋਂ, ਉਹਨਾਂ ਬਾਰੇ ਕੀ ਕਹੋਗੇ?
ਭਾਈ ਕਨ੍ਹਈਆ ਜੀ ਤਾਂ ਫਿਰ ਉਹਨਾਂ ਦੇ ਵਿਚਾਰ ਦਾ ਅਸੀਂ ਤਾਂ ਮਿਰਜ਼ਾ ਕਰ ਨਹੀਂ ਸਕਦੇ ਨਾ, ਜੋ ਉਹਨਾਂ ਦੀ ਸੇਵਾ ਸੀ, ਜੋ ਅ, ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਾਈ, ਏਕ ਪਿਤਾ ਏਕਸ ਕੇ ਹਮ ਬਾਰਕ। ਅਸੀਂ ਉਹਨਾਂ ਦੇ ਪ੍ਰੇਰਨਾ ਤੇ ਚੱਲ ਸਕਦੇ ਹਾਂ, ਪਰ ਉਹਨਾਂ ਵਰਗੇ ਨਹੀਂ ਬਣ ਸਕਦੇ ਅਸੀਂ।
ਮਤਲਬ ਤੁਸੀਂ ਉਹਨਾਂ ਦੀ ਜਿਹੜੀ ਦਿੱਤੀ ਹੋਈ ਇੱਕ ਕਹਿ ਦਿੰਦੇ ਸਿੱਖ ਸੀਗੀ, ਉਹ ਸਿੱਖ ਤੇ ਚੱਲ ਰਹੇ ਹੋ। ਪਹਿਲਾਂ ਕੀ ਕਰਦੇ ਸੀ ਅੰਕਲ ਜੀ?
ਉਹਨਾਂ ਦੀ ਪ੍ਰੇਰਨਾ ਤੇ। ਮੇਰਾ ਆਪਣਾ ਹੀ ਕਾਰੋਬਾਰ ਹੈਗਾ, ਅ, ਸਾਡੀਆਂ ਦੁਕਾਨਾਂ ਹੈਗੀਆਂ ਤੇ ਪ੍ਰਾਪਰਟੀ ਦਾ ਕੰਮ ਹੈ, ਗ- ਬਿਸਤਰ ਭੰਡਾਰ ਦਾ ਕੰਮ ਹੈ, ਹੋਰ ਵੀ ਦਵਾਈਆਂ ਦਾ ਕੰਮ ਹੈ। ਤੇ ਇੱਥੇ ਦੋ ਘੰਟੇ ਸੇਵਾ ਕਰਨ ਗੁਰੂ ਸਾਹਿਬ ਭੇਜ ਦਿੰਦੇ, ਇੱਥੇ ਸੇਵਾ ਕਰਾਉਣ।
ਦੋ ਘੰਟੇ ਇੱਥੇ ਕੰਮ ਕਰਦੇ, ਫਿਰ ਜਾ ਕੇ ਆਪਦਾ ਕਾਰੋਬਾਰ ਤੇ।
ਫਿਰ ਆਪਣਾ ਕਾਰੋਬਾਰ ਦੁਕਾਨ ਤੇ ਸਵੇਰੇ ਅ, ਦੁਕਾਨ ਖੋਲ੍ਹ ਲਈਦੀ ਹੈ ਤੇ ਗਿਆਰਾਂ ਬਾਰਾਂ ਵਜੇ ਤੱਕ ਦੁਕਾਨ ਤੇ ਬਹਿ ਕੇ ਉਹਦੇ ਬਾਅਦ ਇੱਥੇ ਆ ਜਾਂਦੇ ਹਾਂ। ਦੋ ਘੰਟੇ ਸ- ਪੂਰਾ ਪਰਿਵਾਰ ਹੀ ਹੈ ਜੀ, ਬੇਟੇ ਨੇ ਤਿੰਨ, ਨੂੰਹਾਂ ਹਨ, ਪੋਤੇ ਨੇ ਸਾਰੇ।
ਘਰੇ ਕੌਣ ਕੌਣ ਹੈ?
ਅੰਕਲ ਜੀ, ਜਦੋਂ ਸ਼ੁਰੂ ਕੀਤਾ ਸੀ ਉਦੋਂ ਕਿਵੇਂ ਦੇਖਦੇ ਸੀ ਲੋਕ, ਤੇ ਹੁਣ ਸਾਰਿਆਂ ਨੂੰ ਇੰਨਾ ਗਰਮੀ ਦਾ ਮੌਸਮ ਹੈਗਾ, ਪਿਆਸ ਬੁਝਾਉਣੀ ਸਭ ਤੋਂ ਵੱਡਾ ਕੰਮ ਹੁੰਦਾ, ਹੁਣ ਕੀ ਕੀ ਕਹਿ ਕੇ ਜਾਂਦੇ ਨੇ ਲੋਕ?
ਅਸੀਸਾਂ ਦਿੰਦੇ ਨੇ। ਇਹੀ ਅਸੀਸ ਲੈਣ ਆਉਂਦਾ ਮੈਂ ਇੱਥੋਂ, ਕਿਉਂਕਿ ਇਹੀ ਅਸੀਸ ਪਰਮਾਤਮਾ ਦੇ ਘਰ 'ਚ ਪ੍ਰਵਾਨ ਹੋਏਗੀ। ਲੋਕਾਂ ਦੀ ਅਸੀਸਾਂ ਜਿਹੜੀਆਂ ਉਹੀ ਮੈਨੂੰ ਪਰਮਾਤਮਾ ਦੇ ਘਰ ਵਿੱਚ ਮੇਰੀ ਹਾਜ਼ਰੀ ਜਿਹੜੀ ਹੈ ਪ੍ਰਵਾਨ ਹੋਈ ਜਾ ਰਹੀ ਹੈ। ਇਹੀ ਲੈਣ ਆਉਂਦਾ, ਅਸੀਸਾਂ ਹੀ ਲੈਣ।
ਅੰਕਲ ਜੀ, ਲੋਕ ਕਹਿੰਦੇ ਆ ਕਿ ਆਪਦਾ ਸੈੱਟ ਆ ਕਰ- ਕਾਰੋਬਾਰ ਵੀ, ਸੇਵਾ ਸੇਵਾ ਬੜ- ਬੜੇ ਤਰ੍ਹਾਂ ਦੀ ਹੁੰਦੀ ਹੈ, ਤੁਸੀਂ ਇੱਕ ਵੱਖਰੀ ਸੇਵਾ ਚੁਣੀ ਹੈਗੀ। ਲੋਕ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਸੇਵਾ ਕਰਦੇ ਆ, ਕੋਈ ਲੰਗਰ ਲਾ ਕੇ ਕਰਦਾ ਹੈ, ਇੱਕ ਤੁਸੀਂ ਵੱਖਰੀ ਸੇਵਾ ਚੁਣੀ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਇਹ ਅ, ਜਿਹੜੀ ਜਲ ਦੀ ਸੇਵਾ ਹੈ, ਇਹ ਅ, ਇਹਦੇ 'ਚ ਕੋਈ ਮਾਇਆ ਖਰਚ ਨਹੀਂ ਹੁੰਦੀ। ਲੰਗਰ ਜੇ ਆਪਾਂ ਲਾਉਂਦੇ ਹਾਂ, ਉਹਦੇ ਵਾਸਤੇ ਕਾਫੀ ਮਾਇਆ ਚਾਹੀਦੀ ਹੈ ਅਤੇ ਮਾਇਆ ਫਾਂ ਜਿਹਦਾ ਨਾ ਮੈਂ ਕਿਸੇ ਕੋਲ ਲੈਂਦਾ ਵਾਂ ਤਾਂ ਮੇਰੇ ਕੋਲ ਨਾ ਮੇਰੇ ਕੋਲ ਇੰਨੀ ਹੈਗੀ ਹੈ। ਵੀ ਜੋ ਕਾਰੋਬਾਰ ਗੁਰੂ ਨੇ ਬਖਸ਼ਿਆ ਉਹਦੇ ਵਿੱਚੋਂ ਜੋ ਮੇਰੇ ਕੋਲ ਸੇਵਾ ਬਣਦੀ ਹੈ ਕਰ ਰਿਹਾ। ਕੁਛ ਵੈਸੇ ਵੀਰ ਹਨ ਸਾਡੇ, ਮੈਂ ਮਾਨਕਵਾਲ ਰਹਿੰਦਾ, ਉੱਥੇ ਅ, ਜਗ ਜੱਗਾ ਡਾਕਟਰ ਨੇ, ਉਹਨਾਂ ਵੱਲੋਂ ਵੀ ਗਿਲਾਸ, ਹੁਣ ਕੱਲ੍ਹ ਉਹਨਾਂ ਨੇ ਗਿਲਾਸ ਦੀ ਸੇਵਾ ਕੀਤੀ ਅਤੇ ਜਿਹਦਾ ਮੈਂ ਮਾਇਆ ਨਹੀਂ ਲੈਂਦਾ, ਉਹ ਵੀ ਜੇ ਗਿਲਾਸ ਕੋਈ ਮੈਨੂੰ ਦੇ ਜਾਂਦਾ ਸੇਵਾ ਵਾਸਤੇ ਤਾਂ ਉਹ ਪ੍ਰਵਾਨ ਕਰ ਲਓ।
ਕਿੰਨੇ ਵਜੇ ਆਉਣੇ ਆ?
ਮੈਂ ਇੱਥੇ ਸਾਢੇ ਗਿਆਰਾਂ ਬਾਰਾਂ ਵਜੇ ਆ ਜਾਂਦਾ।
ਸਾਢੇ ਗਿਆਰਾਂ ਬਾਰਾਂ ਵਜੇ ਆਉਣੇ ਹੋ, ਤਾਂ ਫਿਰ ਕਿੰਨੇ ਸਮੇਂ ਤੱਕ ਇੱਥੇ ਸੇਵਾ ਕਰਦੇ ਹੋ?
ਜੀ ਜੀ। ਦੋ ਘੰਟੇ ਸੇਵਾ ਜੋ ਹੈ, ਪਾਣੀ ਦਾ ਭਰਿਆ ਹੁੰਦਾ, ਜਦੋਂ ਖਤਮ ਹੋ ਜਾਂਦਾ ਜਾਂ ਗਲਾਸ ਖਤਮ ਹੋ ਜਾਂਦੇ, ਪੰਜ ਸੌ ਗਲਾਸ ਹੋ ਜਾਂਦੇ, ਪੰਜ ਸੌ ਗਲਾਸ ਜਦੋਂ ਖਤਮ ਹੋ ਜਾਂਦੇ ਮੈਂ ਚਲੇ ਜਾਂਦਾ।
ਇੱਕ ਦਿਨ ਦੇ ਵਿੱਚ ਤੁਸੀਂ ਪੰਜ ਸੌ ਜਿਹੜੇ ਲੋਕ ਨੇ ਉਹਨਾਂ ਨੂੰ ਪਾਣੀ ਪਿਲਾਉਣੇ।
ਜੀ ਜੀ, ਬਸ ਗੁਰੂ ਸਾਹਿਬ ਦੀ ਕਿਰਪਾ ਸਦਕਾ ਹੈ। ਗੁਰੂ ਸਾਹਿਬ ਕਰਾ ਰਹੇ ਨੇ ਸੇਵਾ, ਉਹੀ ਪਿਲਾ ਰਹੇ ਨੇ, ਮੇਰੇ ਵਾਸਤੇ ਤਾਂ ਹੈ ਨਹੀਂ, ਉਹ ਆਪ ਹੀ ਸੇਵਾ ਲੈ ਰਹੇ ਨੇ, ਸੇਵਾ ਕਰ।
ਅੰਕਲ ਜੀ, ਪੰਦਰਾਂ ਸਾਲ ਹੋ ਗਏ ਕੰਮ ਕਰਦੇ ਨੇ, ਉਦੋਂ ਕਿਵੇਂ ਇਹ ਮਨ ਚ ਆਇਆ ਸੀ ਕਿ ਆਪਾਂ ਜਲ ਦੀ ਸੇਵਾ ਕਰੀਏ ਇਸ ਤਰ੍ਹਾਂ?
ਇਹ ਗੁਰੂ ਸਾਹਿਬ ਨੇ ਆਪ ਕਿਰਪਾ ਕੀਤੀ ਹੈ। ਮੈਂ ਕਈ ਵਾਰ ਸੋਚਦਾ ਵੀ ਹੁੰਦਾ ਕਿ ਇਹ ਜਿਹੜਾ ਟੈਂਕੀ ਬਣਾਈ ਸੀ ਬਈ ਇੱਦਾਂ ਦੀ ਬਣ ਜਾਏਗੀ, ਇਹ ਗੁਰੂ ਸਾਹਿਬ ਨੇ ਪਤਾ ਨਹੀਂ ਕਿਵੇਂ ਸੋਝੀ ਬਖਸ਼ੀ ਅਤੇ ਇਹ ਚੀਜ਼ ਬਣਵਾ ਕੇ ਗੁਰੂ ਸਾਹਿਬ ਨੇ ਆਪ ਦਿੱਤੀ ਹੈ।
ਸ਼ੁਰੂ ਤੋਂ ਇਸ ਟੈਂਕੀ ਦੇ ਨਾਲ ਹੀ ਕਰਦੇ ਹੋ ਜਾਂ ਪਹਿਲਾਂ ਕਿਸੇ ਹੋਰ ਤਰੀਕੇ ਨਾਲ ਕਰਦੇ?
ਨਹੀਂ, ਇਸੇ ਟੈਂਕੀ ਦੇ ਨਾਲ ਹੀ ਸ਼ੁਰੂ ਤੋਂ ਕਰ ਰਹੇ ਹਾਂ।
ਇਸ ਜਗ੍ਹਾ ਤੇ ਹੀ ਕਰਦੇ ਹੋ?
ਜੀ ਜੀ, ਇੱਥੇ ਵੀ ਕਰ ਰਹੇ ਹਾਂ। ਸਰਦੀਆਂ 'ਚ ਜਿਵੇਂ ਨਗਰ ਕੀਰਤਨ ਆ ਗਏ ਜਾਂ ਕੋਈ ਵੀ ਧਰਮ ਵਾਲੇ ਬੁਲਾ ਲੈਂਦੇ ਨੇ, ਕਿਉਂ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਅਤੇ ਕੋਈ ਵੀ ਧਰਮ ਵਾਲੇ ਸਾਨੂੰ ਬੁਲਾਉਂਦੇ ਤਾਂ ਉੱਥੇ ਸੇਵਾ ਹਾਜ਼ਰ ਹੋਏਗਾ।
ਅੰਕਲ ਜੀ, ਇਸ ਤੋਂ ਬਾਅਦ ਹੋਰ ਵੀ ਗਰਮੀ ਆਏਗੀ, ਜੂਨ ਦਾ ਮਹੀਨਾ ਆਏਗਾ, ਉਸ ਸਮੇਂ ਵੀ ਇਹ ਸੇਵਾ ਜਾਰੀ ਹੀ ਰਹਿੰਦੀ ਹੈ?
ਦੇਖੋ, ਮੈਂ ਤੁਹਾਨੂੰ ਪਹਿਲੇ ਕਿਹਾ ਕਿ ਸੇਵਾ ਮੈਂ ਨਹੀਂ ਕਰ ਰਿਹਾ, ਕਰਵਾਓ ਆਪ ਰਿਹਾ, ਉਹਨੇ ਆਪ ਨੇ ਕਰਵਾਉਣੀ ਹੈ। ਗਰਮੀ ਹੈਗੀ ਸਾਂ ਜੋ ਕਿ ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਜਦੋਂ ਗੁਰੂ ਮੇਰੇ ਨਾਲ ਹੈ ਤਾਂ ਮੈਨੂੰ ਗਰਮੀ ਕਿੱਥੋਂ ਲੱਗਣੀ ਹੈ? ਉਹ ਨਾਲ ਸੇਵਾ
ਗੁਰੂ ਸਾਹਿਬ ਦੀ ਇੰਨੀ ਕਿਰਪਾ ਆ ਕਿ ਇੰਨੇ ਸਮੇਂ ਤੋਂ ਜਿਹੜੀ ਸੇਵਾ ਉਹ ਲਗਾਤਾਰ ਜਾਰੀ।
ਉਹ ਉਹ ਕਰਾ ਉਹ ਕਰਾ ਉਹ ਸੇਵਾ ਲੈ ਲੈਂਦੇ।
ਅੰਕਲ ਜੀ, ਮੈਸੇਜ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਬਸ ਇਹ ਕਿ ਜਿਹੜਾ ਅ, ਜਿਨ੍ਹਾਂ ਨੂੰ ਵਾਹਿਗੁਰੂ ਨੇ ਅ, ਕਾਰੋਬਾਰ ਚੰਗੇ ਦਿੱਤੇ ਹੈ ਜਾਂ ਅ, ਪ- ਪੈਸੇ ਵੀ ਹੈਗੇ ਨੇ, ਵਾਹਿਗੁਰੂ ਦੀ ਕਿਰਪਾ, ਉਹਨਾਂ ਨੂੰ ਸੇਵਾ ਭਾਵਨਾ ਜ਼ਰੂਰੀ ਨਹੀਂ ਕਿ ਕੋਈ ਵੀ ਸੇਵਾ ਉਹਨਾਂ ਨੂੰ ਸਹੀ ਲੱਗਦੀ ਹੈ। ਕੋਈ ਲੋੜਵੰਦ ਹੈਗਾ, ਕੋਈ ਸਕੂਲ ਦੇ ਬੱਚੇ ਕਈ ਦੇਖੀ ਦੇ ਨੇ, ਸਕੂਲ ਦੇ ਬੱਚਿਆਂ ਕੋਲ ਫੀਸ ਨਹੀਂ ਦਿੱਤੀ ਜਾਂਦੀ, ਪੇਰੈਂਟਸ ਕੋਲ ਨਹੀਂ ਦਿੱਤੀ ਜਾਂਦੀ, ਇਹੋ ਜਿਹੀ ਸੇਵਾ ਨਿਭਾਉਣ ਕਿ ਸੇਵਾ ਨਾਲ ਹੀ ਜੋ ਆਪਾਂ ਕਮਾਇਆ ਹੈ, ਆਪਣਾ ਸਰੀਰ ਵੀ ਨਾਲ ਨਹੀਂ ਜਾਣਾ ਗੁਰੂ ਘਰ, ਆਪਣਾ ਜੋ ਕੀਤਾ ਹੈ ਉਹ ਜਾਊਗਾ। ਜੇ ਕੋਈ ਅ, ਭਲੇ ਦਾ ਕੰਮ ਕਰਾਂਗੇ ਉਹੀ ਨਾਲ ਜਾਊਗਾ, ਉਹੀ ਲੇਖਾ।